ਨਸ਼ਾ ਰੋਗथाम ਸਮਬੰਧੀ ਮੁਹਿੰਮ ਚੱਲ ਰਹੀ ਸੀ ਇਸ ਦੌਰਾਨ ਸਾਡੀ ਪੁਲਿਸ ਨੂੰ ਇੱਕ ਮੁਕਵੜੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕੇ ਨਾਲ ਤਸਕਰੀ ਕੀਤੀ ਜਾ ਰਹੀ ਹੈ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 42 ਪੇਟੀਆਂ ਸ਼ਰਾਬ ਦਾ ਬਰਾਮਦ ਹੋਈਆਂ ਸ਼ਰਾਬ ਦੇ ਤਸਕਰ ਤਸਕਰੀ ਲਈ ਵੱਖ-ਵੱਖ ਜੁਗਾੜ ਲਾਉਂਦੇ ਰਹਿੰਦੇ ਨੇ ਅਜਿਹਾ ਹੀ ਜੁਗਾੜ ਇੱਕ ਨਸ਼ਾ ਤਸਕਰ ਵੱਲੋਂ ਲਗਾਇਆ ਗਿਆ ਸੀ ਜਿਸ ਨੇ ਔਇਲ ਟੈਂਕਰ ਦੇ ਵਿੱਚ ਤੈ ਖਾਨਾ ਬਣਾ ਕੇ ਸ਼ਰਾਬ ਦੀਆਂ ਪੇਟੀਆਂ ਲੁਕਾਈਆਂ ਹੋਈਆਂ ਸਨ ਪਰ ਪੁਲਿਸ ਦੇ ਕਾਬੂ ਆ ਗਿਆ ਥਾਣਾ ਸਦਰ ਪੁਲਿਸ ਨੇ ਇਸ ਟੈਂਕਰ ਚ 45 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ ਜੋ ਚੰਡੀਗੜ੍ਹ ਚ ਵੇਚਣ ਲਈ ਸੰ ਦੱਸਿਆ ਜਾ ਰਿਹਾ ਕਿ ਇਹ ਹਿਮਾਚਲ ਪ੍ਰਦੇਸ਼ ਦੇ ਨੰਬਰ ਲੱਗੇ ਇਸ ਔਇਲ ਟੈਂਕਰ ਨੂੰ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ ਪਰ ਇਸ ਟੈਂਕਰ ਨੂੰ ਸ਼ਰਾਬ ਤਸਕਰੀ ਲਈ ਵਰਤਿਆ ਜਾ ਰਿਹਾ ਸੀ ਤੇਲ ਸਪਲਾਈ ਲਈ ਨਹੀਂ ਇਸ ਟੈਂਕਰ ਦੇ ਮਾਲਕ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਨਯੋਗ ਅਸਿਸੀ ਸਾਹਿਬ ਗੁਰਦਾਸਪੁਰ ਜੀ ਦੇ ਨਿੱਜੀ ਦਿਸ਼ਾ ਨਿਰਦੇਸ਼ ਦੇ ਜਿਹੜੇ ਭੜੇ ਪ੍ਰਸ਼ਾਨੀ ਚੈਟਿੰਗ ਸੰਬੰਧੀ ਅਤੇ ਨਾਚਲੀ ਰੋਗथाम ਸੰਬੰਧ ਮੈਂ ਚੱਲ ਰਹੀ ਸੀ ਇਸ ਤਰ੍ਹਾਂ ਸਾਡੀ ਪੁਲਿਸ ਨੂੰ ਇੱਕ ਮੁਕਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਨੂੰ ਗੁਦ ਸੁਵੰਦਲੀ ਐਸਾ ਤੋਂ ਸਾਡੇ ਸਰਦਾਰ ਤੇ ਸਪੈਸ਼ਲ ਫਰਾਂਸ ਦੇ ਇਨਸਪੈਕਟਰ ਜਸਵੀਰ ਸਿੰਘ ਰਾਣ ਨਾਕਾਬ ਆਪਣੀ ਪਾਸਤੇ ਲਾ ਰਿਹਾ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 48 ਪੇਟੀਆਂ ਸ਼ਰਾਬ ਦਾ ਕਟਾਵ ਬਰਾਮਦ ਹੋਈ ਜਿਸ ਤੇ 18 ਸਤਬਰ ਦੇ ਚਾਹੇ ਰੋਲ ਕਰ ਲੈਂਦੀ ਹੈ ਦੋ ਚੀਨੋ ট্রাক ਡਰਾਈਵਰ ਨੂੰ ਪਾਰ ਕਰ ਲੈਂਦੇ ਸਰ ਕਿਹੋ ਤਾਂ ਲੱਗੇ ਨੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਗਲੇ ਕੀ ਪਛਾਣ ਹੋ ਜਾਂਦਾ ਅਜੇ ਇਹਨਾਂ ਮੈਟ੍ਰਿਕਲ ਪਾਰਟ ਆਹੀ ਅਜੇ ਕੋਸ਼ਿਸ਼ ਕਰ ਰਹੇ ਆਂ ਕਿ ਬੈਕਵਰਡ ਤੇ ਫਾਰਵਰਡ ਲਿਖਿਆ ਇੰਜ ਦੇ ਪਤਾ ਕਰਾਂ ਕਿ ਮੈਂ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਕੇ ਜਾਣਾ ਤਰੀਕਾ ਕੀ ਬਣਾਏ ਸੀ ਇਹਨਾਂ ਤਰੀਕਾ ਜਿਹੜਾ 13 ਵਾਲਾ ਟੈਂਕਰ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਟੋਟੇ ਵਿੱਚ ਪੇਟੀਆ ਰੱਖੀ ਹੋਈ ਚੰਡੀਗੜ੍ਹ ਤੋਂ ਲੈ ਜਾਪ ਇਹ ਚੰਡੀਗੜ੍ਹ ਮਾਰਤਾ ਸਰ ਚੰਡੀਗੜ੍ਹ ਤੋਂ ਐਸੇ ਕਿਹੜਾ ਪਤਾ ਫੜਾ ਕੇ ਨਹੀਂ ਕਿ ਕ बलविंद्र सर्व जसव्यारपुर करता मलाई ਸਪਲਾਈ ਕਿੱਥੇ ਕਿੱਥੇ ਕਰਦੇ ਨੇ ਇਹ ਜੇ ਇਹਦੇ ਕੋਲ ਪੁੱਛਗਿੱਛ ਕਰਨੀ ਹੈ ਕਿ ਕਿੱਥੋਂ ਲੈ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰੀ ਇਹਦਾ ਟੈਂਕਰ ਸੀ ਇਹਦਾ ਆਪਣਾ ਸੀ ਜਿਹਨੇ ਕਰਾਇਆ ਸੀ ਟੈਂਕਰ ਕਰਾਇਆ ਸੀ ਕਰਾਇਆ ਡਰਾਈਵਰ ਜਿਹੜਾ ਟੈਂਕਰ ਸਪੈਸ਼ਲ ਦੇ ਪਾਸੇ ਬਣਾ ਕੇ ਸਟਾਫ ਉਸ ਵਾਸਤੇ ਸਪੈਸ਼ਲ ਉਸ ਵਾਸਤੇ ਆਪਣਾ ਇਹਨਾਂ ਦੇ ਵਿੱਚ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਾ ਥੱਲੇ ਵੀ ਤੇਲ ਲੈ ਕੇ ਜਾ ਰਹੇ ਅਸਲ ਕਿਦਾ ਟੈਂਕਰ ਸੀ ਉਹ ਉਹਦੇ ਖਾਤਮਾ ਮਾਮਲਾ ਰੱਝਣਾ ਚਾਹੀਦਾ ਸਰ ਜੀ ਉਹ ਵੀ ਕਰਨਗੇ ਇਹਦੇ ਕੋਲ ਪੁੱਛਗਿੱਛ ਪੜਤਾਲ ਕਰਨ ਸਾਰਾ ਕੁਝ ਇਨਵੈਸਟੀਗੇਸ਼ਨ ਤੇ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੱਸ਼ਟ ਕੀਤਾ ਜਾਵੇ ਤੇ ਤੇਲ ਸਪਲਾਈ ਕਰਦਾ ਵੀ ਹੈ ਇਸ ਕੀਆ ਜਾ ਸਦਾ ਉਹਨਾਂ ਨੇ ਆ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟਾਈਟਲ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਰ ਇਹ ਡੈਟ ਬੰਦਾ ਜੀ ਇਹ ਗਰੋਵ ਵਾਲਾ ਕਿੰਨੇ ਮੈਂ ਇਹ ਸਰ ਕਿਉਂਕਿ ਅੱਜ ਹੁਣ ਅਸੀਂ ਥੋੜੀ ਮੇਂ ਪਹਿਲਾਂ ਫੜਾ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਵਾਰ ਫਿਰ ਆਪ ਜੀ ਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ ਤੌਰ ਤੇ ਜ਼ਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਇਹ ਪਹਿਲੇ ਕੁਝ ਕੀਤਾ ਨਹੀਂ ਇਹਦੇ ਕੋਈ ਬਰੀਕੀ ਨਾਲ ਕੋਸ਼ਿਸ਼ ਨਹੀਂ ਕੀਤੀ ਬਰੀਕੀ ਨਾਲ ਪੁਸ਼ਟੀ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਸ ਲਈ ਲੈ ਜਾਓ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਸ਼ਾਰਪ ਕਰ ਰਿਹਾ ਸੀ ਨੋਚੇ ਦੀ ਰੋਕtham ਸੰਬੰਧ ਨੂੰ ਹੈ ਚੱਲ ਰਹੀ ਸੀ ਇਸ ਦੌਰਾਨ ਸਾਡੇ ਪੁਲਿਸ ਨੂੰ ਇੱਕ ਮੁਖਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀ ਪੇਟੀਆਂ ਲਾ ਕੇ 9 ਤਰੀਕ ਨੂੰ ਤਸਦੀਕ ਕੀਤੀ ਜਾ ਰਹੀ ਹੈ ਤੈਂਕਰ ਨੂੰ ਉਤਚਾ ਕੀਤਾ ਉਸ ਵਿੱਚੋਂ 41 ਪੇਟੀਆਂ ਸ਼ਰਾਬ ਨਾਲ ਬਰਾਮਦ ਹੋਈਆਂ ਸ਼ਰਾਬ ਦੇ ਤਸਕਰ ਤਸਕਰੀ ਲਈ ਵੱਖ-ਵੱਖ ਜੁਗਾੜ ਲਾਉਂਦੇ ਰਹਿੰਦੇ ਨੇ ਅਜਿਹਾ ਹੀ ਜੁਗਾੜ ਇੱਕ ਨਸ਼ਾ ਤਸਕਰ ਵੱਲੋਂ ਲਗਾਇਆ ਗਿਆ ਸੀ ਜਿਸ ਨੇ ਔਇਲ ਟੈਂਕਰ ਦੇ ਵਿੱਚ ਤੈ ਖਾਨਾ ਬਣਾ ਕੇ ਸ਼ਰਾਬ ਦੀਆਂ ਪੇਟੀਆਂ ਲੁਕਾਈਆਂ ਹੋਈਆਂ ਸਨ ਪਰ ਪੁਲਿਸ ਦੇ ਕਾਬੂ ਆ ਗਿਆ ਥਾਣਾ ਸਦਰ ਪੁਲਿਸ ਨੇ ਇਸ ਟੈਂਕਰ ਚ 41 ਪੇਟੀਆਂ ਸ਼ਰਾਬ ਦੀਆਂ ਬਰਾਮਦ ਕੀਤੀਆਂ ਨੇ ਜੋ ਚੰਡੀਗੜ੍ਹ ਚ ਵੇਚਣ ਲਈ ਸੰ ਦੱਸਿਆ ਜਾ ਰਿਹਾ ਕਿ ਇਹ ਹਿਮਾਚਲ ਪ੍ਰਦੇਸ਼ ਦੇ ਨੰਬਰ ਲੱਗੇ ਇਸ ਔਇਲ ਟੈਂਕਰ ਨੂੰ ਹੁਸ਼ਿਆਰਪੁਰ ਦਾ ਰਹਿਣ ਵਾਲਾ ਇੱਕ ਡਰਾਈਵਰ ਚਲਾ ਰਿਹਾ ਸੀ ਪਰ ਇਸ ਟੈਂਕਰ ਨੂੰ ਸ਼ਰਾਬ ਤਸਕਰੀ ਲਈ ਵਰਤਿਆ ਜਾ ਰਿਹਾ ਸੀ ਤੇਲ ਸਪਲਾਈ ਲਈ ਨਹੀਂ ਇਸ ਟੈਂਕਰ ਦੇ ਮਾਲਕ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਮਾਨਯੋਗ ਅਸਿਸੂ ਜੀ ਸਾਹਿਬ ਗੁਰਦਾਸਪੁਰ ਜੀ ਦੇ ਨਿੱਜੀ ਦਿਸਾਂ ਨਿਰਦੇਸ਼ ਦੇ ਜਿਹੜੇ ਭੜੇ ਪਰਸਾਂ ਦੀ ਚੈਟਿੰਗ ਸੰਬੰਧੀ ਅਤੇ ਨਸ਼ੀ ਰੋਗथाम ਸਮੰਧੂਮੈਂ ਚੱਲ ਰਹੀ ਸੀ ਇਸ ਤਰ੍ਹਾਂ ਸਾਡੀ ਪੁਲਿਸ ਨੂੰ ਇੱਕ ਮੁਕਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕਰ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਸਮੰਧੀ ਅਸਾਚੋ ਸਾਡੇ ਸਰਦਾਰਤ ਸਪੈਸ਼ਲ ਫੋਰਸ ਦੇ ਇਨਸਪੈਕਟਰ ਜਸਵੀਰ ਸਿੰਘ ਮੁਰਾ ਨੂੰ ਨਾਕਾਬ ਆਪਣੀ ਪਾਸਤੇ ਲਾ ਰਿਹਾ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 48 ਪੇਟੀਆਂ ਸ਼ਰਾਬ ਦਾ ਕਟਾਵ ਬਰਾਮਦ ਹੋਈ ਜਿਸ ਤੇ 18 ਸਤਬਰ ਦੇ ਚਾਹੇ ਯਾਤਰਾ ਕਰ ਲੈਂਦੀ ਹੈ ਦੋ ਚੀਨੋ ট্রাক ਡਰਾਈਵਰ ਨੂੰ ਪਹਤਾ ਕਰ ਲਿਆ ਸਰ ਕਿਹੋਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋਈ ਜਣਾ ਅਜੇ ਇਹਨਾਂ ਵਿੱਚ ਇੱਕ ਪਾਰਟ ਆਹੀ ਅਜੇ ਕੋਸ਼ਿਸ਼ ਕਰ ਰਹੇ ਆਂ ਕਿ ਬੈਕਵਰਡ ਤੇ ਫਾਰਵਰਡ ਲੇਖਾ ਇਹਦੇ ਪਤਾ ਕਰਾਂ ਕਿ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਏ ਸੀ ਇਹਨਾਂ ਨੇ ਤਰੀਕਾ ਜਦ 13 ਨਾਲ ਟੈਂਕਰੋਂ ਦਾ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਤੋ ਤੇ ਵਿੱਚ ਬੇਟੀਆ ਰੱਖੀ ਹੋਈ ਚੰਡੀਗੜ੍ਹ ਤੋਂ ਲੈ ਜਾਪ ਇਹ ਚੰਡੀਗੜ੍ਹ ਮਾਰਤਾ ਸਰ ਚੰਡੀਗੜ੍ਹ ਤੋਂ ਆਇਆ ਕਿਹੜਾ ਪਤਾ ਫੜਾ ਕੇ ਨਹੀਂ ਕਿ ਕਾਹ ਚੰਤ ਨਹੀਂ ਹੋਈ ብለን እንደሰንግ ሰላም ጀሰብ እንደሰንግ ሻር ቆጣለን ማለት ነው ਸਪਲਾਈ ਕਿੱਥੇ ਕਿੱਥੇ ਕਰਦੇ ਆ ਇਹ ਜੇ ਇਹਦੇ ਕੋਲ ਪੁੱਛ ਗਿਸ ਕਰਨੀ ਆ ਕਿ ਕਿੱਥੋਂ ਲੈ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰਦੇ ਇਹਦਾ ਟੈਂਕਰ ਸੀ ਇਹਦਾ ਆਪਣਾ ਸੀ ਜਿਹਨੇ ਕਰਾਇਆ ਸੀ ਟੈਂਕਰ ਕਰਾਇਆ ਸੀ ਕਰਾਇਆ ਡਰਾਈਵਰ ਜਿਹੜਾ ਟੈਂਕਰ ਸਪੈਸ਼ਲ ਦੇ ਵਾਸਤੇ ਬਣਾ ਕੇ ਸਟਾਫ ਉਸ ਵਾਸਤੇ ਸਪੈਸ਼ਲ ਉਸ ਵਾਸਤੇ ਆਪਣਾ ਇਹਨਾਂ ਦੇ ਵਿੱਚ ਖਾਣੇ ਬਣਾਏ ਹੋਏ ਤੇ ਕਿਹਨੂੰ ਪਤਾ ਨਾ ਥੱਲੇ ਵੀ ਤੇਲ ਲੈ ਕੇ ਜਾ ਰਹੇ ਅਸਲ ਜਿਹੜਾ ਟੈਂਕਰ ਸੀ ਉਹ ਉਹਦੇ ਖਾਤਮਾ ਫੌਮਲਾ ਰੱਝਣਾ ਚਾਹੀਦਾ ਸਰ ਜੀ ਉਹ ਵੀ ਕਰਨਗੇ ਇਹਦੇ ਕੋਲ ਪੁੱਛਗਿਸ ਪੜਤਾਲ ਕਰਨ ਸਾਰਾ ਕੁਝ ਇਨਵੈਸਟੀਗੇਸ਼ਨ ਤੇ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰੱਸ਼ਟ ਕੀਤਾ ਜਾਵੇ ਤੇ ਤੇਲ ਸਪਲਾਈ ਕਰਦਾ ਵੀ ਹੈ ਕੀਆ ਜਾ ਸਦਾ ਉਹਨਾਂ ਨੇ ਆ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਜਿਹੜਾ ਪੂਰੇ ਦਾ ਟਾਈਟਲ ਉਹਦੇ ਵਿੱਚ ਪਾਰਟੀਸ਼ਨ ਕੀਤੀ ਹੋਈ ਸਰ ਇਹ ਡੈਟ ਬੰਦਾ ਜੀ ਇਹ ਗਰੋਵ ਵਾਲਾ ਕਿੰਨੇ ਮੈਂ ਸਰ ਕਿਹਾ ਜੀ ਹੁਣ ਅਸੀਂ ਥੋੜੀ ਜਿਹੀ ਪਹਿਲਾਂ ਫੜਾ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਰੇ ਫਿਰ ਆਪ ਜੀ ਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਿਆ ਸਾਫ ਤੌਰ ਤੇ ਜਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਕਰਦੇ ਹੁਣ ਦੇ ਆਇਆ ਕੋਈ ਸਾਹਮਣੇ ਕਿ ਇਹ ਪਹਿਲੇ ਕੁਝ ਕੀਤਾ ਨਹੀਂ ਇਹਨੇ ਤੇ ਕੋਈ ਬ੍ਰੀਫਿੰਗ ਨਾਲ ਪੁਸ਼ਕਸ਼ ਨਹੀਂ ਕੀਤੀ ਬ੍ਰੀਫਿੰਗ ਨਾਲ ਪੁਸ਼ਕਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਸ ਲਈ ਲੈ ਰਹੇ ਰਹੇ ਰੈਨ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਸ਼ਾਰਟ ਹੁੰਦਾ ਹੈ